ਝੋਨੇ ਦੀ ਢੋਆ ਢੁਆਈ ਤੇ ਲੇਬਰ ਦੇ ਟੈਂਡਰ ਉਹੀ ਪਾਉਣ ਜਿਨ੍ਹਾਂ ਕੋਲ ਟਰੱਕ ਤੇ ਲੇਬਰ ਹੈ, ਸ਼ੈਲਰ ਐਸੋਸੀਏਸ਼ਨ ਗੁਰੂਹਰਸਹਾਏ। ਗੁਰੂਹਰਸਹਾਏ ਸ਼ੈਲਰ ਐਸੋਸੀਏਸ਼ਨ ਦੀ ਇੱਕ ਜ਼ਰੂਰੀ ਮੀਟਿੰਗ ਗੁਰੂਹਰਸਹਾਏ ਦੇ ਇੱਕ ਨਿੱਜੀ ਹੋਟਲ ਵਿੱਚ ਹੋਈ, ਜਿਸ ਵਿੱਚ ਸ਼ੈਲਰ ਐਸੋਸੀਏਸ਼ਨ ਗੁਰੂਹਰਸਹਾਏ ਦੇ ਮੈਂਬਰਾਂ ਨੇ ਵੱਡੀ ਗਿਣਤੀ 'ਚ ਸ਼ਿਰਕਤ ਕੀਤੀ, ਜਿਸ ਵਿੱਚ ਸਰਬਸੰਮਤੀ ਨਾਲ ਮਤਾ ਪਾ ਕੇ ਪੰਜਾਬ ਸਰਕਾਰ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੱਕ ਗੁਹਾਰ ਲਗਾਈ ਗਈ ਅਤੇ ਟੈਂਡਰ ਚੱਕਣ ਵਾਲੇ ਠੇਕੇਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਉਹ ਵਿਅਕਤੀ ਹੀ ਟੈਂਡਰ ਢੋਆ ਢੁਆਈ ਤੇ ਲੇਬਰ ਦੇ ਪਾਉਣ ਜਿਸ ਕੋਲ ਆਪਣੇ ਟਰੱਕ ਅਤੇ ਲੇਬਰ ਉਪਲਬਧ ਹੋਵੇ, ਕਿਉਂਕਿ ਹਰ ਸਾਲ ਸਾਨੂੰ ਖੱਜਲ ਖੁਆਰ ਕੀਤਾ ਜਾਂਦਾ ਹੈ, ਪਰ ਇਸ ਵਾਰ ਅਸੀਂ ਟੈਂਡਰ ਪਾਉਣ ਵਾਲਿਆਂ ਨੂੰ ਪਹਿਲਾਂ ਸੂਚਿਤ ਕਰ ਰਹੇ ਹਾਂ ਕਿ ਅਸੀਂ ਇੱਕ ਵੀ ਗੱਟਾ ਝੋਨੇ ਦਾ ਢੋਆ ਢੁਆਈ ਦਾ ਨਹੀਂ ਕਰਾਂਗੇ। ਸਭ ਟੈਂਡਰ ਠੇਕੇਦਾਰ ਨੂੰ ਹੀ ਕਰਨਾ ਪਵੇਗਾ। ਹੋਰ ਕੀ ਕੁਝ ਕਿਹਾ ਸ਼ੈਲਰ ਮਾਲਕਾਂ ਨੇ, ਆਹ ਤੁਸੀਂ ਵੀ ਸੁਣ ਲਓ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ GURUHARSAHAI LIVE ਦਾ ਧੰਨਵਾਦ ਕਰਦਾ, ਜਿਹੜਾ ਸਾਡੇ ਸਮੱਸਿਆਵਾਂ ਸਾਡੇ ਰਾਈਸ ਮਿਲਰ ਐਸੋਸੀਏਸ਼ਨ ਨੂੰ ਆਉਂਦੀਆਂ, ਉਹਨਾਂ ਦੀ ਆਵਾਜ਼ ਸਰਕਾਰ ਤੱਕ ਤੇ ਲੋਕਾਂ ਤੱਕ, ਉਹਨਾਂ ਲੋਕਾਂ ਤੱਕ ਪਹੁੰਚਾਉਣ ਲਈ ਵਚਨਬੱਧ ਹੈ। ਅਸੀਂ ਵਧਾਈ ਦਿੰਦੇ ਹਾਂ ਵੀ ਸਾਡੇ ਕੋਲ ਇਹ ਆਏ ਨੇ ਇੱਥੇ, ਜੀ ਆਇਆਂ ਨੂੰ ਕਹਿੰਦੇ ਹਾਂ। ਸਾਡੀ ਸਭ ਤੋਂ ਮੁੱਖ ਮੰਗਾਂ ਹਨ ਕਿ ਜਿਹੜਾ ਆਉਣ ਪਿਛਲਾ ਸੀਜ਼ਨ ਲੰਘਿਆ, ਬਹੁਤ ਨੁਕਸਾਨ ਵਾਲਾ ਗਿਆ ਸਾਡੇ ਮਿਲਰਾਂ ਲਈ। ਆਉਣ ਵਾਲੇ ਸੀਜ਼ਨ ਲਈ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਕੁਝ ਲੋਕ ਟੈਂਡਰ ਪਾਉਣ ਨੂੰ ਤਿਆਰ ਬੈਠੇ ਨੇ, ਜਿਨ੍ਹਾਂ ਦੇ ਕੋਲ ਕੋਈ ਟਰੱਕ ਨਹੀਂ, ਕੋਈ ਕੈਂਟਰ ਨਹੀਂ, ਕੋਈ ਵਹੀਕਲ ਨਹੀਂ, ਨਾ ਹੀ ਉਹਨਾਂ ਕੋਲ ਲੇਬਰ ਆ। ਉਹ ਚਾਹੁੰਦੇ ਆ ਵੀ ਅਸੀਂ ਟੈਂਡਰ ਪਾ ਲਾਂਗੇ, ਮਾਲ ਸ਼ੈਲਰਾਂ ਵਾਲੇ ਆਪਣਾ ਢੋ ਲੈਣਗੇ ਤੇ ਅਸੀਂ ਉਹ ਮਾਲ ਦਾ ਕਿਰਾਇਆ ਖਾ ਲਾਂਗੇ। ਅਸੀਂ ਇਹ ਕੰਮ ਬਿਲਕੁਲ ਨਹੀਂ ਕਰਨਾ, ਨਾ ਹੀ ਹੋਣ ਦੇਣਾ। ਅਸੀਂ ਸਾਰੇ ਰਾਈਸ ਮਿਲਰ ਮੇਰੇ ਨਾਲ ਖੜੇ ਨੇ, ਜਿੰਨੇ ਵੀ ਸਾਰੇ ਦਰਜਾ ਬਦਰਜਾ ਅਹੁਦੇਦਾਰ, ਸਾਰੇ ਮਿਲਰ, ਟੋਟਲ ਕਮੇਟੀ ਮੈਂਬਰ ਬੈਠੇ ਨੇ, ਸਾਰੇ ਮਿਲਰ ਸਾਹਿਬਾਨ ਹੈਗੇ ਨੇ ਇੱਥੇ। ਸਾਰਿਆਂ ਨੇ ਅਸੀਂ ਇਹ ਫੈਸਲਾ ਕੀਤਾ ਵੀ ਜੋ ਟੈਂਡਰ ਜਿਹਨੇ ਵੀ ਪਾਉਣਾ, ਉਹਦਾ ਸੋਚ ਸਮਝ ਕੇ ਪਾਵੇ। ਉਹਨੂੰ ਮਾਲ ਦਾਣਾ ਮੰਡੀ ਚੋਂ ਲੋਡ ਕਰਕੇ ਸ਼ੈਲਰ ਦੇ ਵਿੱਚ ਸਟੈਕਿੰਗ ਕਰਨ ਤੱਕ ਜੋ ਸਰਕਾਰ ਦੀਆਂ ਕਾਨੂੰਨ ਮੁਤਾਬਕ, ਪਾਲਿਸੀ ਮੁਤਾਬਕ ਹੁੰਦਾ, ਉਹ ਲਾਗੂ ਹੋਵੇਗਾ। ਉਹਦੇ ਮੁਤਾਬਕ ਉਹਨੂੰ ਮਾਲ ਲੋਡ ਕਰਕੇ, ਡੰਪ ਕਰਕੇ ਉੱਥੇ ਸਟੈਕ ਕਰਨਾ ਪਵੇਗਾ। ਬਾਕੀ ਜਿਹੜਾ ਝੋਨਾ ਆਉਣ ਵਾਲੇ ਸੀਜ਼ਨ, ਅਸੀਂ ਜ਼ਿਮੀਂਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਆੜ੍ਹਤੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਝੋਨਾ ਮੰਡੀਆਂ ਦੇ ਵਿੱਚ ਸੁਕਾ ਕੇ ਲਿਆਉਣ, ਕਿਉਂਕਿ ਪਿਛਲੇ ਸਰਕਾਰ ਕੋਲ, ਸੈਂਟਰ ਸਰਕਾਰ ਦੇ ਕੋਲ ਕੋਈ ਵੀ ਇਹੋ ਜਿਹਾ ਗੋਦਾਮ ਖਾਲੀ ਪੰਜਾਬ ਦੇ ਵਿੱਚ ਨਹੀਂ ਹੈਗਾ ਜਿੱਥੇ ਚਾਵਲ ਸਟੋਰ ਕੀਤੇ ਜਾਣ। ਅਜੇ 15% ਮਿਲਿੰਗ ਪੰਜਾਬ ਸਰਕਾਰ ਕੋਲ ਹਜੇ ਵੀ ਪਿਛਲੇ ਸਾਲ ਦਾ ਝੋਨਾ ਪਿਆ, ਜੋ ਹਜੇ ਤੱਕ ਉਹਦੀ ਛੜਾਈ ਹੋਣੀ ਆ, ਚਾਵਲ ਤਿਆਰ ਹੋ ਕੇ ਗੋਦਾਮਾਂ ਦੇ ਵਿੱਚ ਸੈਂਟਰ ਸਰਕਾਰ ਨੂੰ ਭੁਗਤਾਉਣਾ ਪੰਜਾਬ ਸਰਕਾਰ ਦੇ ਖਾਤੇ।
ਇੱਕ ਪਿਛਲੇ ਦਿਨ ਮੀਟਿੰਗ ਕੀਤੀ ਹੈ ਟਰੱਕ ਯੂਨੀਅਨ, ਉਹ ਕਹਿੰਦੇ ਕੋਈ ਟੈਂਡਰ ਹੋਰ ਪਾਵੇ ਨਾ, ਇਕੱਲੇ ਟਰੱਕ ਯੂਨੀਅਨ ਪਾਓ।
ਅਸੀਂ ਆਪ ਚਾਹੁੰਦੇ ਹਾਂ ਜੀ, ਬੇਸ਼ੱਕ ਟਰੱਕ ਯੂਨੀਅਨ ਪਾਵੇ, ਟਰੱਕ ਯੂਨੀਅਨ ਮਾਲ ਢੋਵੇ। ਜਿਹੜੀ ਲੋਡਿੰਗ ਦਾ ਟੈਂਡਰ ਹੁੰਦਾ, ਅਨਲੋਡਿੰਗ ਤੇ ਸਟੈਕਿੰਗ ਦਾ ਹੁੰਦਾ ਲੇਬਰ ਦਾ, ਉਹ ਵੀ ਉਹ ਬੰਦੇ ਪਾਉਣ ਜਿਨ੍ਹਾਂ ਕੋਲ ਲੇਬਰ ਹੈਗੀ ਆ। ਅੱਗੇ ਕੀ ਕਰਦੇ ਆ, ਮਾਲ ਟੈਂਡਰ ਪਾ ਦਿੰਦੇ ਆ ਸ਼ੈਲਰ ਦੇ ਵਿੱਚ, ਮੁੜ ਕੇ ਉਸ ਤੋਂ ਬਾਅਦ ਸ਼ੈਲਰਾਂ ਦਾ ਮਾਲ ਦਾ ਢੋਆ ਢੁਆਈ ਦਾ ਜੋ ਕਿ ਸਰਕਾਰ ਨੇ ਪੈਸੇ ਦੇਣੇ ਹੁੰਦੇ ਆ, ਪਰ ਜਦੋਂ ਸੀਜ਼ਨ ਆਉਂਦਾ ਉਦੋਂ ਇਹਨਾਂ ਕੋਲ ਨਾ ਟਰੱਕ ਹੁੰਦੇ ਆ, ਨਾ ਟਰਾਲੀਆਂ ਹੁੰਦੀਆਂ। ਪਿਛਲੇ ਸਾਲ ਵੀ ਇੱਕ ਠੇਕੇਦਾਰ ਸਾਡੇ ਨਾਲ ਕਮਿਟਮੈਂਟ ਕਰਕੇ ਗਿਆ ਸੀ, ਤੁਸੀਂ ਮਾਲ ਸਾਨੂੰ ਸੰਦ ਦੇ ਦਿਓ, ਆਪਦੇ ਵਹੀਕਲ ਦੇ ਦਿਓ, ਆਪਦੇ ਲੇਬਰਾਂ ਦੇ ਦਿਓ, ਅਸੀਂ ਉਹਨਾਂ ਨੂੰ ਦਿੱਤੀਆਂ। ਬਾਅਦ 'ਚ ਸਾਨੂੰ ਉਹਨੇ ਪੈਸੇ 35% ਦਿੱਤੇ ਨੇ, ਬਾਕੀ ਉਹਦੇ ਵੱਲ ਸਾਡੀ ਅਜੇ ਵੀ ਦੇਣਦਾਰੀ ਖੜ੍ਹੀ ਹੈ, ਲੈਣਦਾਰੀ ਖੜ੍ਹੀ ਹੋਈ ਆ। ਸੋ ਇਸ ਕਰਕੇ ਅਸੀਂ ਅੱਗੇ ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੇ। ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹ ਆਪਣਾ ਜੋ ਉਹਦਾ ਕੰਮ ਬਣਦਾ ਹੋਊਗਾ ਪਾਲਿਸੀ ਮੁਤਾਬਕ ਕਰੇ। ਤੇ ਆੜ੍ਹਤੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜਾ ਮਾਲ ਆ ਲੋਡਿੰਗ ਵਾਸਤੇ ਉਹ ਆਪਣਾ ਲੇਬਰਾਂ ਦਾ ਤਿਆਰ ਕਰ ਲੈਣ, ਕਿਉਂਕਿ ਲੋਡਿੰਗ ਅੱਜ ਕੱਲ੍ਹ ਆੜ੍ਹਤੀਆਂ ਨੂੰ ਮਿਲਦੀ ਆ, ਲੋਡਿੰਗ ਦੀ ਜ਼ਿੰਮੇਵਾਰੀ ਆੜ੍ਹਤੀਏ ਦੀ ਹੁੰਦੀ ਆ।
ਸਾਡੀ ਅੱਜ ਸਾਰਿਆਂ ਦੀ ਸਰਬਸੰਮਤੀ ਹੋਈ ਹੈ। ਅੱਜ ਇੱਥੇ ਮੀਟਿੰਗ ਹੋਈ ਹੈ ਸਾਡੀ ਤੇ ਅੱਗੇ ਸਾਡਾ ਬੜਾ ਲੋਸ ਹੋਇਆ ਟਰੇਡ ਦਾ, ਅਸੀਂ ਅੱਗੇ ਲੋਸ ਨਹੀਂ ਕਰਾਵਾਂਗੇ। ਇਸ ਕਰਕੇ ਜਿਹਨੇ ਵੀ ਕੋਈ ਟੈਂਡਰ ਪਾਉਣਾ, ਆਪਦਾ ਸੋਚ ਸਮਝ ਕੇ ਪਾਵੇ। ਜਿਹਦੇ ਕੋਲ ਲੇਬਰ ਹੋਵੇ, ਉਹਦੇ ਕੋਲ ਵਹੀਕਲ ਹੋਣ, ਉਹੀ ਟੈਂਡਰ ਪਾਵੇ, ਨਹੀਂ ਤਾਂ ਨਾ ਪਾਵੇ।